ਮੈਂ ਉਹ ਵੀਡੀਓ ਦਾ ਜਵਾਬ ਦੇਣ ਲੱਗਾ। ਉਦਾਸੀ, ਜਵਾਬ ਦਿੰਦਾ ਤੈਨੂੰ ਵੀ ਮੈਂ ਕੌਣ ਆ। ਮੈਂ ਇੱਕ ਗਰੀਬ ਜਿਹੇ ਪਰਿਵਾਰ ਤੋਂ ਹੀ ਆ ਭਾਵੇਂ, ਪਰ ਆਪਣੀ ਜ਼ਮੀਰ ਅਮੀਰ ਰੱਖ ਕੇ ਜਿੰਨੀ ਸੇਵਾ ਭਾਵਨਾ ਆਪਦੀ ਕੌਮ ਲਈ ਕੀਤੀ ਆ, ਉਹ ਮੇਰਾ ਗੁਰੂ ਜਾਣਦਾ। ਪਰ ਆ ਧੀ ਭੈਣ ਦੀ ਇੱਜ਼ਤ ਤੇ ਗੱਲ ਕਰਦਾ, ਇੱਕ ਮਲੇਸ਼ੀਆ 'ਚ ਕੁੜੀ ਫਸੀ ਸੀ ਅੱਜ ਤੋਂ ਛੇ ਸਾਲ ਪਹਿਲਾਂ, ਜਦੋਂ ਮੈਂ ਆਸਟ੍ਰੇਲੀਆ ਆਇਆ। ਮੇਰੀ ਪਹਿਲੇ ਹਫ਼ਤੇ ਦੀ, ਪਹਿਲੇ ਮਹੀਨੇ ਦੀ ਤਨਖਾਹ ਸੀ ਜਿਹੜੀ ਮੈਂ ਉਸ ਬੱਚੀ ਨੂੰ ਬਚਾਉਣ ਵਾਸਤੇ ਲਾਤੀ, ਤੇ ਤੂੰ ਮੇਰੇ ਨਾਲ ਗੱਲਾਂ ਕਰਦਾ ਵੀ ਮੈਂ ਲੋਕਾਂ ਦੀਆਂ ਧੀਆਂ ਭੈਣਾਂ ਗਰੂਮਿੰਗ ਕਰਾਉਣਾ। ਇਹੋ ਜਿਹੇ ਬੰਦੇ ਗਰੂਮਿੰਗ ਕਰਾਉਂਦੇ। ਗਰੂਮਿੰਗ ਤੁਹਾਡੇ ਦੇਸ਼ 'ਚ ਹੋਈਆਂ, ਹਜ਼ਾਰਾਂ ਹੋਈਆਂ, ਨੰਗੀਆਂ ਭਜਾਈਆਂ ਗਈਆਂ। ਅਸੀਂ ਉਸ ਗੱਲ ਦਾ ਵੀ ਵਿਰੋਧ ਕੀਤਾ ਤੇ ਇਸ ਮੁੱਲਿਆਂ ਦਾ ਵੀ ਵਿਰੋਧ ਕਰਦੇ ਜਿਹੜੇ ਮੁਸਲਮਾਨ ਹੈਗੇ ਹੀ ਨਹੀਂ, ਸਿਰਫ ਇੱਕ ਛਿੱਤਰ ਖਾ ਕੇ ਧਰਮ ਬਦਲ ਚੁੱਕੇ ਲੋਕ ਸੀ ਉਹ ਨੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਡੀਓ ਉਸ ਪਖੰਡੀ ਉਦਾਸੀ ਵਾਸਤੇ ਬਣਾਉਣ ਲੱਗਾ ਜਿਹੜਾ ਪੰਜਾਬ 'ਚ ਅਮਰੀਕਾ ਤੋਂ ਜਾ ਕੇ ਬੈਠਾ ਤੇ ਜਿਹੜਾ ਉੱਥੇ ਜਾ ਕੇ ਕ੍ਰਿਸਚਨਾਂ ਦੇ ਪਖੰਡ ਦਾ ਵਿਰੋਧ ਕਰਨ ਵਾਸਤੇ ਆਪ ਹੀ ਪਖੰਡੀ ਲਾਣਾ ਪਾ ਕੇ ਬੈਠਾ, ਬਾਣਾ ਪਾ ਕੇ ਬੈਠਾ, ਕਰਨ ਵਿਰੋਧ ਉਹਨਾਂ ਦੇ ਪਖੰਡ ਦਾ ਗਿਆ। ਤੇ ਪਰ ਉਹਨੇ ਕੱਲ ਤਕਰਾਰ ਕਿਤੇ ਮੇਰੇ ਨਾਲ ਕਰ ਲਿਆ, ਮੈਂ ਉਹਨੂੰ ਜਵਾਬ ਦੇਣ ਲੱਗਾ। ਬਾਕੀ ਇਹਦੇ ਪਖੰਡ ਬਾਰੇ ਬਾਅਦ ਚ ਗੱਲ ਕਰਦੇ ਹਾਂ। ਇਹਨੇ ਤਕਰਾਰ ਕੱਲ ਇੱਕ ਪੋਸਟ ਪਾਈ, ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਕੈਨੇਡਾ ਵਿੱਚ ਢਾਇਆ ਗਿਆ ਫਿਲਸਤੀਨੀਆਂ ਵੱਲੋਂ। ਤੁਹਾਨੂੰ ਪਤਾ ਹੀ ਆ ਫਿਲਸਤੀਨ ਕਿਉਂ ਢਾਹ ਰਿਹਾ। ਉਹ ਜਿੱਥੇ ਕਿਤੇ ਉਹਨਾਂ ਨੂੰ ਭੀੜ ਆ, ਵਿਰੋਧ ਕਰ ਰਹੀ ਆ ਕਿਸੇ ਵੀ ਧਿਰ ਦਾ ਜਿਹੜੀ ਉਹਨਾਂ ਦੇ ਖਿਲਾਫ ਚੱਲ ਰਹੀ ਆ। ਜੇ ਭਾਰਤ ਜਾ ਕੇ ਉੱਥੇ ਸਪੋਰਟ ਇਜ਼ਰਾਈਲ ਦੀ ਕਰੂਗਾ ਤੇ ਉਹਨਾਂ ਫਿਰ ਭਾਰਤ ਦੇ ਜਿਹੜੀਆਂ ਨਿਸ਼ਾਨੀਆਂ ਉਹਨੂੰ ਹੱਥ ਪਾ ਹੀ ਲੈਣਾ। ਤੇ ਅੱਜ ਦੀ ਡੇਟ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ, ਉਹਨੂੰ ਦੱਬਿਆ ਕਿਹਨੇ ਆ, ਕਿੰਨਾ ਹੇਠ ਚੱਲਿਆ? ਤੇ ਰੈਕੋਗਨਾਈਜ਼ ਉਸ ਮਹਾਰਾਜਾ ਰਣਜੀਤ ਰਣਜੀਤ ਸਿੰਘ ਦੇ ਅਵਾਰਡ ਭਾਰਤ ਸਰਕਾਰ ਵੱਲੋਂ ਦਿੱਤੇ ਜਾਂਦੇ ਆ, ਪ੍ਰੋਗਰਾਮ ਕੀਤੇ ਜਾਂਦੇ ਆ, ਤੇ ਫਿਰ ਬਿਲੋਂਗਸ ਟੂ ਭਾਰਤ ਨੂੰ ਇਸ ਟਾਈਮ ਫਿਲਹਾਲ ਉਹ ਕਾਗਜ਼ੀ ਰੂਪ ਵਿੱਚ ਕਰ ਰਿਹਾ ਬੁੱਤ। ਭਾਵੇਂ ਖਾਲਿਸਤਾਨੀ ਸੰਘਰਸ਼ ਕਰ ਰਹੇ ਨੇ ਕੌਮੀ ਰਾਜ ਵਾਸਤੇ, ਪਰ ਅੱਜ ਉਹਨਾਂ ਦੀ ਤਾਕਤ ਨਹੀਂ। ਤੇ ਫਿਰ ਉਹ ਜਿੰਨੇ ਜੋਗੇ ਹੈਗੇ, ਜਿੱਥੇ ਲੜਦੇ ਆ ਪਹਿਲਾਂ ਉਹ ਲੜੀ ਤੇ ਹੋਰ ਵੱਡੀ ਧਿਰ ਨਾਲ ਜਾ ਰਹੇ ਆ, ਉਸ ਤੋਂ ਪਿੱਛੇ ਜੇ ਕੋਈ ਹੋਰ ਨਵਾਂ ਅਟੈਕ ਕਰ ਦਿੰਦਾ, ਜਦੋਂ ਅਗਲੇ ਫਿਰ ਲਾਮਬੰਦ ਹੋਣਗੇ, ਲੜ ਲੈਣਗੇ। ਪਰ ਤੁਸੀਂ ਸਾਨੂੰ ਇਹ ਦੱਸੋ ਵੀ ਉੱਥੇ ਭਾਰਤ ਸਰਕਾਰ ਨੇ ਕੀ ਕੀਤਾ? ਮੈਂ ਇਹ ਕਮੈਂਟ ਕੀਤਾ ਇਹਦੀ ਪੋਸਟ ਜਿਹੜੀ ਇਹਨੇ ਪਾਈ ਸੀ, ਉਸ ਵੀਡੀਓ ਵਿੱਚ ਮੇਰੇ ਕਮੈਂਟ ਕਾਫੀ ਵਜ਼ਨਦਾਰ ਸੀ, ਇਹਨੂੰ ਅੱਗੋਂ ਗੱਲ ਨਹੀਂ ਆਈ ਤੇ ਇਹਨੇ ਕੱਟ ਦਿੱਤੇ ਤੇ ਵੀਡੀਓ ਡਿਲੀਟ ਕਰਕੇ ਇੱਕ ਫਿਰ ਮੇਰੇ ਵਿਰੁੱਧ ਪਰਸਨਲੀ ਨਵੀਂ ਵੀਡੀਓ ਪਾਈ। ਉਹਦੇ ਵਿੱਚ ਬੜਾ ਰੋਣਾ ਰੋਇਆ, ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਫਿਰ, ਜਿਵੇਂ ਅੱਗੇ ਪਿਛਲੇ ਲੰਮੇ ਸਮੇਂ ਤੋਂ ਇਹ ਕਰਦਾ ਵੀ ਸਾਡੀ ਇੱਕ ਲੜਾਈ ਤੇ ਅਸੀਂ ਲੜ ਰਹੇ ਹਾਂ ਵੱਡੀ ਲੜਾਈ ਜਿਹੜੀ ਸਾਡੇ ਉੱਤੇ ਮੌਜੂਦਾ ਸਰਕਾਰ ਦੀ ਤਾਕਤ 'ਚ ਬੈਠੀ ਧਿਰ ਲਗਾਤਾਰ ਵੱਖ-ਵੱਖ ਪਾਰਟੀਆਂ ਬਦਲਣ ਦੇ ਬਾਵਜੂਦ ਸਾਡੇ ਉੱਤੇ ਤਸ਼ੱਦਦ ਕਰਦੀ ਆ। ਇਹ ਜਿਵੇਂ ਮੋੜ ਪਾਉਣਾ ਚਾਹੁੰਦਾ ਹੁੰਦਾ ਲੜਾਈ ਨੂੰ, ਉਵੇਂ ਇਹਨੇ ਕੀਤਾ।
ਇਹਨੇ ਆ ਕੇ ਵੀਡੀਓ ਪਾ ਕੇ ਮੇਰੇ ਬਾਰੇ ਉਲ ਜਲੂਲ ਬੋਲਿਆ, ਇਹ ਕਿਹਾ ਵੀ ਇਹ ਮੁਸਲਮਾਨਾਂ ਨੂੰ ਕੁੜੀਆਂ ਤੋਰ ਕੇ ਖੁਸ਼ ਨੇ, ਗਰੂਮਿੰਗ ਕਰਾ ਕੇ ਖੁਸ਼ ਨੇ, ਉੱਥੇ ਬੋਲਦੇ ਨਹੀਂ। ਤੇ ਇਸ ਤਰ੍ਹਾਂ ਇਹਨੇ ਚੇਂਜ ਕਰਨ ਦਾ ਮੁੱਦਾ ਕੋਸ਼ਿਸ਼ ਕੀਤੀ ਹੁਣ ਵੀਡੀਓ ਪਾ ਕੇ। ਮੈਂ ਉਹ ਵੀਡੀਓ ਦਾ ਜਵਾਬ ਦੇਣ ਲੱਗਾ। ਉਦਾਸੀ, ਜਵਾਬ ਦਿੰਦਾ ਤੈਨੂੰ ਵੀ ਮੈਂ ਕੌਣ ਆ। ਮੈਂ ਇੱਕ ਗਰੀਬ ਜਿਹੇ ਪਰਿਵਾਰ ਤੋਂ ਹੀ ਆ ਭਾਵੇਂ, ਪਰ ਆਪਣੀ ਜ਼ਮੀਰ ਅਮੀਰ ਰੱਖ ਕੇ ਜਿੰਨੀ ਸੇਵਾ ਭਾਵਨਾ ਆਪਦੀ ਕੌਮ ਲਈ ਕੀਤੀ ਆ, ਉਹ ਮੇਰਾ ਗੁਰੂ ਜਾਣਦਾ। ਪਰ ਆ ਧੀ ਭੈਣ ਦੀ ਇੱਜ਼ਤ ਤੇ ਗੱਲ ਕਰਦਾ, ਇੱਕ ਮਲੇਸ਼ੀਆ 'ਚ ਕੁੜੀ ਫਸੀ ਸੀ ਅੱਜ ਤੋਂ ਛੇ ਸਾਲ ਪਹਿਲਾਂ। ਜਦੋਂ ਮੈਂ ਆਸਟ੍ਰੇਲੀਆ ਆਇਆ, ਮੇਰੀ ਪਹਿਲੇ ਹਫ਼ਤੇ ਦੀ ਪਹਿਲੇ ਮਹੀਨੇ ਦੀ ਤਨਖਾਹ ਸੀ ਜਿਹੜੀ ਮੈਂ ਉਸ ਬੱਚੀ ਨੂੰ ਬਚਾਉਣ ਵਾਸਤੇ ਲਾਤੀ। ਤੇ ਤੂੰ ਮੇਰੇ ਨਾਲ ਗੱਲਾਂ ਕਰਦਾ ਵੀ ਮੈਂ ਲੋਕਾਂ ਦੀਆਂ ਧੀਆਂ ਭੈਣਾਂ ਗਰੂਮਿੰਗ ਕਰਾਉਣਾ। ਇਹੋ ਜਿਹੇ ਬੰਦੇ ਗਰੂਮਿੰਗ ਕਰਾਉਂਦੇ। ਗਰੂਮਿੰਗ ਤੁਹਾਡੇ ਦੇਸ਼ 'ਚ ਹੋਈਆਂ, ਹਜ਼ਾਰਾਂ ਹੋਈਆਂ, ਨੰਗੀਆਂ ਭਜਾਈਆਂ ਗਈਆਂ। ਅਸੀਂ ਉਸ ਗੱਲ ਦਾ ਵੀ ਵਿਰੋਧ ਕੀਤਾ ਤੇ ਇਸ ਮੁੱਲਿਆਂ ਦਾ ਵੀ ਵਿਰੋਧ ਕਰਦੇ ਜਿਹੜੇ ਮੁਸਲਮਾਨ ਹੈਗੇ ਹੀ ਨਹੀਂ, ਸਿਰਫ ਇੱਕ ਛਿੱਤਰ ਖਾ ਕੇ ਧਰਮ ਬਦਲ ਚੁੱਕੇ ਲੋਕ ਸੀ ਉਹ ਨੇ। ਮੈਂ ਉਹਨਾਂ ਨੂੰ ਅਬਦਾਲੀ ਦੇ ਪੁੱਤ ਹੀ ਮੰਨਦਾ, ਮੁਸਲਮਾਨ ਮੈਂ ਉਹਨਾਂ ਨੂੰ ਮੰਨਦਾ ਨਹੀਂ, ਮੈਂ ਲਗਾਤਾਰ ਵਿਰੋਧ ਕਰਦਾ। ਹੁਣ ਦੂਜਾ ਪੱਖ ਮੈਂ ਤੈਨੂੰ ਇਹ ਅਗਲਾ ਆਪਣਾ ਸੇਵਾ ਦਾ ਹੀ ਦੱਸਦਾ ਵੀ ਮੈਂ ਕੀ ਕੀਤਾ। ਜਦੋਂ ਹਿੰਦੂਤਵੀ ਕਤੀੜਾਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ, ਉੱਥੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਛੇੜਦੇ ਸੀ, ਉੱਥੇ ਮੈਨੂੰ ਇੱਕ ਸੇਵਾ ਕਰਨ ਦਾ ਮੌਕਾ ਮਿਲਿਆ, ਜਿਹੜੀ ਰੁਪਿੰਦਰ ਸਿੰਘ ਪੰਜ ਗਰਈਆਂ ਨੇ ਗੱਲ ਕਹੀ, ਕਹਿੰਦਾ ਵੀ ਵੀਰ ਜੀ ਜੇ ਕੋਈ ਸੇਵਾ ਕਰਨੀ ਚਾਹੁੰਦੇ ਜੇ, ਮੇਰੇ ਨਾਲ ਉਹਨੇ ਸੰਪਰਕ ਕੀਤਾ ਤੇ ਇੱਕ ਸੇਵਾ ਕਰ ਦਿਓ। ਮੈਂ ਇੱਥੇ ਕੁਝ ਧੀਆਂ ਵੇਖੀਆਂ ਜਿਹੜੀਆਂ ਲੰਗਰ ਪਾਣੀ ਦੀ ਸੇਵਾ ਕਰ ਰਹੀਆਂ, ਉਹਨਾਂ ਨੂੰ ਰੋਜ਼ ਰਾਤ ਮੰਡੀਰ ਤੰਗ ਕਰਦੀ ਆ, ਕਿਤੇ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜੇ ਵੀ ਆਪਾਂ ਮੂੰਹ ਵਿਖਾਉਣ ਜੋਗੇ ਨਾ ਰਹੀਏ। ਤੇ ਮੈਂ ਕਿਹਾ ਵੀ ਰੁਪਿੰਦਰ ਸਿੰਘ ਕੀ ਚਾਹੀਦਾ? ਕਹਿੰਦਾ ਵੀ ਕੋਈ ਥੋੜ੍ਹੇ ਜਿਹੇ ਪੈਸੇ ਇਕੱਠੇ ਕਰ ਦਿਓ, ਕੁਛ ਤੁਸੀਂ ਪਾ ਦਿਓ, ਕੁਛ ਮੈਂ ਪਾਉਣਾ, ਕੁਛ ਹੋਰ ਸੱਜਣ ਪਾਉਂਦੇ, ਆਪਾਂ ਟੈਂਟ ਲਾ ਦਈਏ, ਧੀਆਂ ਭੈਣਾਂ ਸੇਫ ਜਗ੍ਹਾ ਰਹਿ ਲੈਣ ਤੇ ਉਹਨਾਂ ਸੇਵਾ ਕਰਨੀ ਆ, ਲੰਮਾ ਸੰਘਰਸ਼ ਚੱਲਣਾ। ਮੈਂ ਉਦੋਂ ਖੜੇ ਪੈਰੀ ਆਪਣੇ ਕੋਲੋਂ ਇਕੱਲੇ ਨੇ ਪੈਸੇ ਪਾਏ ਵੀ ਟੈਂਟ ਲਵਾ ਲਾ, ਹੋਰ ਚਾਹੀਦੇ ਆ, ਦੋ ਲੱਗਣੇ ਦੋ ਲਵਾ ਲਾ। ਰੁਪਿੰਦਰ ਸਿੰਘ ਪੰਜਗਰਾਈ ਨੇ ਇਹ ਗੱਲ ਕਹੀ ਵੀ ਬਾਈ ਜੀ ਤੁਹਾਡੇ ਇਕੱਲਿਆਂ ਦੀ ਮਾਇਆ ਨਾਲ ਟੈਂਟ ਲੱਗ ਜਾਣਾ ਤੇ ਬਸ ਸਾਡੀ ਇੰਨੀ ਕੁ ਸੇਵਾ ਸੀ, ਤੁਸੀਂ ਉਹ ਲੈ ਲਿਆ, ਤੁਹਾਡਾ ਸ਼ੁਕਰਗੁਜ਼ਾਰ। ਤੇ ਜਿੱਥੇ ਫਿਰ ਉਹਨੇ ਸਾਰੀਆਂ ਧੀਆਂ ਮਾਵਾਂ ਇਕੱਠੀਆਂ ਉੱਥੇ ਫਿਰ ਟੈਂਟ 'ਚ ਹੀ ਰਹੀਆਂ, ਸੇਵਾ ਕਰਦੀਆਂ ਰਹੀਆਂ, ਉਹ ਤੇਰੀ ਦੇਸ਼ ਦੀ ਕਤੀੜ ਤੋਂ ਬਚਾਈਆਂ, ਜਿਹਨੂੰ ਤੂੰ ਬੜੇ ਮਾਣ ਨਾਲ ਕਹਿੰਦਾ ਵੀ ਇਹ ਸਾਡੇ ਨੌ ਮਾਸ ਦੇ ਰਿਸ਼ਤੇ ਵਾਲੇ ਨੇ। ਫਿਰ ਤੀਜੀ ਸੇਵਾ ਵੀ ਤੈਨੂੰ ਗਿਣਾ ਦਿੰਦਾ ਕਿ ਕਿੱਥੇ ਸਾਡੇ ਗ੍ਰੰਥੀ ਜਿਹੜੇ ਤੇਰੇ ਵਰਗੇ ਚੋਲਿਆਂ 'ਚ ਉੱਥੇ ਬੈਠੇ ਸੀ ਸਾਡੇ ਡੇਰੇ 'ਚ, ਨਾਲੇ ਮੂਰਤੀ ਪੂਜਾ ਕਰਾਉਂਦੇ ਸੀ, ਨਾਲੇ ਧੂਣੇ ਲਾਉਂਦੇ ਸੀ, ਨਾਲੇ ਬੀਬੀਆਂ ਦੀ ਧੀ ਭੈਣ ਦੀ ਇੱਜ਼ਤ ਲੁੱਟਦੇ ਸੀ, ਉਹਨਾਂ ਨੂੰ ਕਿਵੇਂ ਅਸੀਂ ਭਜਾਇਆ। ਉਸ ਟਾਈਮ ਸੰਘਰਸ਼ ਸਾਥੀ ਖੋਸਾ ਵੀ ਸੀ, ਭਾਵੇਂ ਅੱਜ ਸਾਡੇ ਵਿਰੁੱਧ ਖੜਾ, ਸਾਡੀ ਨੀਤੀ ਦੇ ਵਿਰੁੱਧ ਖੜਾ, ਚਲੋ ਖੈਰ ਕੋਈ ਨਹੀਂ, ਪਰ ਉਸ ਟਾਈਮ ਕਿੱਡਾ ਵੱਡਾ ਕਾਫਲਾ ਅਸੀਂ ਤਿਆਰ ਕਰਕੇ ਇੱਕ ਪਖੰਡੀ ਸਾਧ ਨੂੰ ਵੀ ਭਜਾਇਆ। ਤੇ ਫਿਰ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਉਸ ਮੁੱਦੇ ਨੂੰ ਵੀ ਅਸੀਂ ਉਠਾਇਆ ਤੇ ਨਾਲੇ ਸਾਰੀ ਕਮੇਟੀ ਭਜਾਈ। ਪਰਚੇ ਜਿਹੜੇ ਤੇਰੇ ਅੱਜ ਬਗਾਨਿਆਂ ਤੋਂ ਛਿੱਤਰ ਖਾਧੇ ਹੀ ਪਖੰਡ ਵਾਦ ਦੇ ਚੱਕਰ 'ਚ ਅਸੀਂ ਤੇਰੀ ਸਰਕਾਰ ਨਾਲ ਟੱਕਰ ਲੈ ਕੇ ਉਹਦੇ ਕੋਲੋਂ ਜਾਨ ਛਡਾਈ, ਨਾਲੇ ਉਸ ਬੀਬੀਆਂ ਦੀ, ਨਾਲੇ ਸੇਵਾ ਮੁਕਤ ਕਰਾਇਆ ਉਹਨੂੰ ਉੱਥੋਂ। ਚੌਥੀ ਗੱਲ ਮੈਂ ਤੈਨੂੰ ਹੁਣ ਇਹ ਦੱਸ ਦਿੰਦਾ ਵੀ ਆਹ ਪਿਛਲੇ ਦਿਨੀ ਐਨ ਐਸ ਏ ਲੱਗੀ ਆ, ਡਟ ਕੇ ਵਿਰੋਧ ਕੀਤਾ ਪਿੰਡ 'ਚ, ਜਿੱਥੇ ਸਪੋਰਟ ਵੋਟਾਂ ਟਾਈਮ ਦੇਣ ਦੀ ਲੋੜ ਸੀ, ਕਿਸੇ ਨੇ ਰੁਪਈਆ ਖਰੇ ਦਿੱਤਾ ਕਿ ਨਹੀਂ ਦਿੱਤਾ। ਮੈਂ ਪੰਜ ਲੱਖ ਦੀ ਗ੍ਰਾਂਟ ਦਾ ਐਲਾਨ ਕੀਤਾ ਵੀ ਜਿੰਨੀ ਲੋਕ ਭਲਾਈ ਲਈ ਸੇਵਾ ਕੀਤੀ ਜਾਊਗੀ ਉਹਦੇ ਵਿੱਚ ਪੰਜ ਲੱਖ ਰੁਪਈਆ ਮੈਂ ਵੀ ਦਾਨ ਕਰਾਂਗਾ। ਤੂੰ ਚਗਲ ਜੋਤਾਂ ਜੂਤਾਂ ਜਗਾ ਕੇ WhatsApp group ਬਣਾ ਕੇ ਪੈਸੇ ਇਕੱਠੇ ਕਰਦਾ ਫਿਰਦਾ ਲਾਣੇ ਆਪਦੇ, ਜਿਵੇਂ ਤੇਰੇ ਕਰਦੇ ਹੁੰਦੇ ਆ, ਜਿਹੜਾ ਤੂੰ ਭਗਵਾ ਪਾਇਆ ਉਹਨਾਂ ਦੀਆਂ ਰੀਤਾਂ ਰਿਵਾਜਾਂ ਨਾਲ। ਅਸੀਂ ਸਿੰਘ ਭਾਵੇਂ ਖਾਲੀ ਹੋਈਏ, ਜਿੱਥੇ ਪੰਥ ਨੂੰ ਲੋੜ ਆ ਉੱਥੇ ਦੇਣ ਲਈ ਅੱਗੇ ਖੜੇ ਆ। ਹੁਣ ਅਗਲੀ ਵਾਰੀ ਜਦੋਂ ਕਿਤੇ ਵੀਡੀਓ ਮੇਰੇ ਬਾਰੇ ਪਾਵੇਂ ਨਾ, ਤੇ ਪਹਿਲਾਂ ਮੇਰੇ ਪਿੰਡੋਂ ਮੇਰੇ ਬਾਰੇ ਪੁੱਛ ਲਈ। ਹੁਣ ਇਹ ਤੇ ਗੱਲ ਸੀਗੀ ਮੇਰੀ ਤੇ ਉਸ ਦੇਸ਼ ਤੱਕ ਦੀ ਜਿੱਥੇ ਸੰਘਰਸ਼ ਕੀਤਾ। ਗੱਲ ਕਰਦੇ ਗਰੂਮਿੰਗ ਦੀ, ਜਿਹਦੇ ਤੋਂ ਤੁਹਾਡੀਆਂ ਚੀਕਾਂ ਵੱਜੀਆਂ ਤੇ ਤੁਹਾਡੇ ਕੋਲ ਕੁਝ ਹੋਇਆ ਨਹੀਂ, ਬਸ ਫੇਕ ਆਈਡੀਆਂ ਨੇ ਰਿਪੋਰਟਾਂ ਪੇਸ਼ ਕਰ ਲਈਆਂ ਤੇ ਉਸ ਤੋਂ ਗੱਲ ਇੰਨੀ ਜ਼ਿਆਦੀ ਅੱਗੇ ਵੱਧ ਗਈ ਕਿ ਤੁਸੀਂ ਉਹਨਾਂ ਦੀ ਕੁਰਾਨ ਦੀ ਬੇਅਦਬੀ ਕੀਤੀ, ਉਹਨਾਂ ਉਸ ਬਦਲੇ ਜਪਜੀ ਸਾਹਿਬ ਦੀ ਪਰਤ 'ਚ ਬੇਅਦਬੀ ਕੀਤੀ। ਤੇਰੇ ਤੇਰੀ ਲਾਗੇ ਲਾਗੇ ਜਿੰਨਾ ਫੇਕ ਆਈਡੀਆਂ ਦਾ ਜਾਲ, ਉਹੀ ਜਾਲ ਆ ਜਿਹੜਾ ਇਸ ਟਾਈਮ ਲੜਾਈ ਦਾ ਰੁੱਖ ਬਦਲਣਾ ਚਾਹੁੰਦਾ। ਇਸ ਬਾਰੇ ਮੈਂ ਲੋਕਾਂ ਨੂੰ ਵੀ ਸੁਚੇਤ ਕਰ ਦਿਆਂ। ਗਰੂਮਿੰਗ ਇਸ ਕਰਕੇ ਹੋ ਰਹੀ ਆ ਕਿਉਂਕਿ ਪੰਜਾਬ ਦੀਆਂ ਧੀਆਂ ਜਿਹੜੀਆਂ ਉਸ ਦੇਸ਼ ਦੀਆਂ ਵਾਸੀ ਸੀ ਜਿੱਥੇ ਸਿੱਖ ਰਾਜ ਸੀ, ਉਹ ਸਾਰੀਆਂ ਉਜਾੜੇ ਤੋਂ ਬਾਅਦ, ਇੱਕ ਕੁਛ ਸੰਤਾਲੀ ਤੋਂ ਉਜਾੜੇ ਸਮੇਂ ਬਾਹਰ ਚਲੇ ਗਈਆਂ, ਕੁਛ ਚੁਰਾਸੀ ਤੋਂ ਬਾਅਦ ਬਾਹਰ ਚਲੇ ਗਏ। ਜਿਹੜੇ ਨੌ ਮਾਸ ਦੇ ਰਿਸ਼ਤੇ ਵਾਲੀਆਂ ਸਰਕਾਰਾਂ ਨੇ ਤਸ਼ੱਦਦ ਕੀਤਾ, ਉਹਨਾਂ ਦੇ ਡਰ ਕਰਕੇ ਉਹਨਾਂ ਜਾ ਕੇ ਉੱਥੇ ਰਹਿਣ ਬਸੇਰਾ ਕੀਤਾ ਤੇ ਉਹਨਾਂ ਦੀ ਤੀਜੀ ਚੌਥੀ ਪੀੜ੍ਹੀ ਜਿਹੜੀ ਅੱਜ ਸਿੱਖ ਪ੍ਰੋਪਰ ਨਹੀਂ ਰਹੀ, ਉਹ ਗਰੂਮਿੰਗ ਗੈਂਗ 'ਚ ਫਸ ਗਈ। ਉਹਨਾਂ ਨੂੰ ਗਰੂਮ ਕਰ ਲਿਆ ਜਾਂਦਾ ਕੁਛ ਮੁੱਲਿਆਂ ਵੱਲੋਂ, ਜਿਹੜੇ ਪਹਿਲਾਂ ਕਿਸੇ ਟਾਈਮ ਹਿੰਦੂਆਂ ਦੀਆਂ ਕਰਦੇ ਸੀ ਤੇ ਉਦੋਂ ਸਿੱਖ ਛੁਡਾ ਕੇ ਦਿੰਦੇ ਸੀ। ਹੁਣ ਤਾਕਤ ਵਿੱਚ ਹਿੰਦੂ ਤਾਕਤ ਆ, ਪਾਵਰ 'ਚ ਧੀਆਂ ਸਿੱਖਾਂ ਦੀਆਂ ਗਰੂਮਿੰਗ ਹੁੰਦੀਆਂ। ਉਸ ਸਮੇਂ ਜਦੋਂ ਸਿੱਖ ਤਾਕਤ ਸੀ, ਹਿੰਦੂਆਂ ਦੀਆਂ ਛੁਡਾ ਕੇ ਦਿੰਦੇ ਸੀ। ਅੱਜ ਸਿੱਖਾਂ ਦੀਆਂ ਛੁਡਾਉਣ ਵੇਲੇ ਕਿਸੇ ਹਿੰਦੂ ਨੇ ਇਹ ਗੱਲ ਕਹੀ ਵੀ ਯਾਰ ਅਸੀਂ ਸਰਕਾਰੀ ਤੌਰ ਤੇ ਬਣਦੀ ਕਾਰਵਾਈ ਕਰਨਾ ਚਾਹੁੰਦੇ ਹਾਂ? ਉਲਟਾ ਤੂੰ ਵੀ ਉਸ ਧਿਰ 'ਚ ਬੈਠਾ ਮਜ਼ਾਕ ਸਿੱਖਾਂ ਨਾਲ ਕਰ ਰਿਹਾ ਜਿਹੜੇ ਗੁਲਾਮ ਆ, ਤੇ ਤੇਰੇ ਨਾਲ ਦੇ ਜਿੰਨੇ ਆ ਫੇਕ ਆਈਡੀਆਂ ਵਾਲੇ ਉਹਨਾਂ ਦੀ ਧਿਰ 'ਚ ਬੈਠੇ ਆ ਮਜ਼ਾਕ ਕਰ ਰਹੇ। ਕੋਈ ਜੇ ਤੂੰ ਬਾਣੇ ਪਾਏ ਦੀ ਮਾੜੀ ਮੋਟੀ ਸ਼ਰਮ ਕਰਦਾ ਹੁੰਦਾ ਨਾ, ਪਹਿਲਾਂ ਪਰਖਦਾ ਵੀ ਸਮੱਸਿਆ ਸ਼ੁਰੂ ਕਿੱਥੋਂ ਹੁੰਦੀ ਆ। ਤੇ ਇਹ ਸਮੱਸਿਆ ਗਰੂਮਿੰਗ ਦੀ ਘਰ ਚੋਂ ਸ਼ੁਰੂ ਹੁੰਦੀ ਆ। ਜਦੋਂ ਘਰ 'ਚ ਨੰਗੀਆਂ ਕਰਕੇ ਸੜਕਾਂ 'ਚ ਤੋਰੀਆਂ ਹੋਣ ਨਾ, ਤੇ ਫਿਰ ਉਹ ਮਾਂ-ਬਾਪ ਆਪਣੀਆਂ ਬੱਚੀਆਂ ਨੂੰ ਕਿਸੇ ਹੋਰ ਸੇਫ ਟਿਕਾਣੇ ਤੇ ਲੈ ਕੇ ਜਾਂਦਾ ਵੀ ਅਸੀਂ ਬਚਾਅ ਕਰੀਏ। ਤੇ ਇਹ ਉਹ ਧੀਆਂ ਨੇ ਜਿਹੜੀਆਂ ਬਾਹਰਲੇ ਦੇਸ਼ਾਂ ਵਿੱਚ ਰਹਿੰਦੀਆਂ ਨੇ, ਮਜਬੂਰੀ ਵਸ ਉਹਨਾਂ ਦੇ ਪਰਿਵਾਰ ਕਿਸੇ ਟਾਈਮ ਚਲੇ ਗਏ ਸੀ, ਅੱਜ ਉਹਨਾਂ ਦੀ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਗਰੂਮਿੰਗ ਦੇ ਗੈਂਗ 'ਚ ਫਸ ਗਈ। ਜੇ ਆਪਾਂ ਆਪਦੇ ਘਰ ਦੀ ਸਮੱਸਿਆ ਜਿੱਥੇ ਨੌ ਮਾਸ ਦਾ ਰਿਸ਼ਤਾ ਸਮਝਦੇ, ਉੱਥੇ ਸਮਝੀ ਹੁੰਦੀ ਨਾ ਕਿ ਸਿੱਖਾਂ ਦੀ ਧੀ ਵੀ ਸਾਡੀ ਧੀ ਆ, ਜੇ ਨੌ ਮਾਸ ਦਾ ਰਿਸ਼ਤਾ, ਤੇ ਫਿਰ ਇਹ ਸਮੱਸਿਆ ਪੈਦਾ ਨਹੀਂ ਸੀ ਹੋਣੀ। ਕਿਉਂਕਿ ਸਾਡੇ ਕੋਲ ਦੇਸ਼ ਨਹੀਂ, ਅਸੀਂ ਗੁਲਾਮ ਆ। ਸਾਨੂੰ ਛਿੱਤਰ ਉੱਥੇ ਵੀ ਉਹੋ ਜਿਹੇ ਵੱਜਦੇ, ਬਾਹਰ ਵੀ ਉਹੋ ਜਿਹੇ ਵੱਜਦੇ ਆ। ਗੁਲਾਮਾਂ ਕੋਲ ਕੀ ਹੁੰਦਾ? ਗੁਲਾਮ ਤੇ ਚੀਕਾਂ ਕੂਕਾਂ ਹੀ ਮਾਰ ਸਕਦੇ, ਕਾਰਵਾਈਆਂ ਕੀ ਕਰ ਸਕਦੇ ਕਿਸੇ ਤੇ? ਅਸੀਂ ਤੇ ਅਜੇ ਚੀਕਾਂ ਮਾਰਨ ਵਾਲੇ ਪੱਖ 'ਚ ਹੀ ਆ, ਕਿਉਂਕਿ ਸਾਡੇ ਕੋਲ ਤੇ ਹਥਿਆਰ ਦਾ ਵੀ ਪੂਰਾ ਰਾਈਟ ਉੱਥੇ ਵੀ ਨਹੀਂ ਹੈਗਾ ਜਿੱਥੇ ਤੂੰ ਦਾਅਵੇ ਕਰਦਾ ਪੰਜ ਕਕਾਰਾਂ ਦੇ, ਉੱਥੇ ਵੀ ਜਹਾਜ਼ਾਂ 'ਚ ਲਵਾ ਦਿੱਤੇ ਜਾਂਦੇ ਆ। ਆ ਕਈ ਪੋਸਟਾਂ ਤੈਨੂੰ ਉਜਾੜੇ ਦੀਆਂ ਵਿਖਾ ਦਿੰਦਾ ਵੀ ਉਜਾੜੇ ਕੀਤੇ ਗਏ ਕਿੱਥੇ ਕਿੱਥੇ, ਸਾਡੇ ਗੁਰਦੁਆਰੇ ਢਾਏ ਗਏ ਆ ਉੱਥੇ। ਜਿਹੜੇ ਸਿੱਖ ਮਸਲੇ ਸਾਡੇ ਬਣੇ ਹੋਏ, ਉਹ ਵੀ ਮਸਲੇ ਇਸੇ ਕਰਕੇ ਚੱਲੀ ਜਾ ਰਹੇ ਆ, ਮਸਲੇ ਸੁਲਝਦੇ ਨਹੀਂ, ਕਿਉਂਕਿ ਉਹਨਾਂ ਪਿੱਛੇ ਕਾਰਵਾਈ ਕਰਨ ਵਾਲੀ ਧਿਰ ਵੀ ਸਾਡੀ ਗੁਲਾਮ ਪਈ ਆ। ਉੱਥੇ ਤੇਰੀ ਜ਼ਬਾਨ ਖੁੱਲਦੀ ਨਹੀਂ, ਜਿਹੜੀ ਧਿਰ ਸਾਡੀ ਪੰਦਰਾਂ ਸਾਲਾਂ ਤੋਂ ਸੰਸਥਾ ਸਾਡੀ ਗੁਲਾਮ ਇਸ ਸਿਸਟਮ ਦੀ ਪਈ ਹੋਈ ਆ। ਜੇ ਐਸਜੀਪੀਸੀ ਆਜ਼ਾਦ ਹੋ ਜਾਂਦੀ ਆ, ਸਾਰੇ ਮਸਲੇ ਜਿਹੜੇ ਸੀ ਅੱਜ ਇੰਟਰਨੈਸ਼ਨਲ ਲੈਵਲ ਦੇ ਭਾਵੇਂ ਨੈਸ਼ਨਲ ਲੈਵਲ ਦੇ ਸੀ, ਸਾਰੇ ਸੁਲਝਦੇ। ਉੱਥੇ ਨਹੀਂ ਤੂੰ ਬੋਲਿਆ। ਉੱਥੇ ਬੋਲੇਗਾ ਵੀ ਕਿਉਂ? ਕਿਉਂਕਿ ਤੇਰੇ ਵਰਗੇ ਉੱਥੇ ਹੀ ਫਿੱਟ ਕਰਨੇ ਨੇ ਜਿਹੜੇ ਅੱਜ ਇਹ ਗੈਂਗ ਤਿਆਰ ਕੀਤੇ ਜਾ ਰਹੇ ਆ ਫੇਕ ਆਈਡੀਆਂ ਵਾਲੇ ਪੰਜਾਬ ਵਿੱਚ, ਜਿਹੜੇ ਧੱਕੇ ਜਾ ਰਹੇ ਆ ਫੇਕ ਆਈਡੀਆਂ ਸਿਰ ਤੇ। ਜਿਵੇਂ ਭਾਜਪਾ ਦੇਸ਼ ਚ ਆਈ ਫੇਕ ਆਈਡੀਆਂ ਸਿਰ ਤੇ, ਕੇਜਰੀਵਾਲ ਦੇ ਪੰਜਾਬ ਚ ਆਇਆ ਫੇਕ ਆਈਡੀਆਂ ਤੇ, ਉਵੇਂ ਤੇਰੇ ਵਰਗੇ ਗੰਦੇ ਲਾਣੇ ਜਿਹੜੇ ਹੁਣ ਪੰਜਾਬ ਦੇ ਫੇਕ ਆਈਡੀਆਂ ਸਿਰ ਤੇ ਲਿਆਂਦੇ ਜਾ ਰਹੇ ਆ ਕਿ ਇੱਕ ਉਭਾਰ ਵਿਖਾਓ ਵੀ ਕ੍ਰਿਸਚਨ ਪਖੰਡ ਦਾ ਵਿਰੋਧ ਸਿੱਖ ਆਹ ਕੈਟਾਗਰੀ ਵਾਲੇ ਕਰ ਰਹੇ ਆ ਤੇ ਸਿੱਖਾਂ ਨੂੰ ਕ੍ਰਿਸਚਨ ਤੋਂ ਖਤਰਾ, ਕ੍ਰਿਸਚਨ ਪਖੰਡ ਤੋਂ ਖਤਰਾ, ਸਾਰੇ ਸਿੱਖ ਕਿਤੇ ਕ੍ਰਿਸਚਨ ਨਾ ਬਣ ਜਾਣ ਤੇ ਅਗਲੀ ਵੋਟ ਜਿਹੜੀ ਇਸ ਮੁੱਦੇ ਨੂੰ ਉਭਾਰ ਕੇ ਅਸੀਂ ਪੰਜਾਬ ਚੋਂ ਖੱਟੀਏ। ਉਹ ਡਿਊਟੀ ਤੇਰੇ ਵਰਗੇ ਗੰਦ ਲਾਣੇ ਨੂੰ ਦਿੱਤੀ ਗਈ ਆ। ਇਹ ਸਾਨੂੰ ਸਾਰੀ ਸਿਆਸਤ ਸਿਆਸਤ ਸਮਝ ਆਉਂਦੀ ਆ, ਸਾਨੂੰ ਬੱਚੇ ਨਾ ਜਾਣੀ। ਇਹ ਗੁਰੂ ਮਹਾਰਾਜ ਦੀ ਕਿਰਪਾ, ਕੁਝ ਮੁੱਦੇ ਇਹੋ ਜਿਹੇ ਹੱਥ ਲੱਗੇ ਨੇ ਜਿਹੜੇ ਆਪਣੇ ਆਪ ਹੀ ਅੱਗੇ ਆ ਜਾਂਦੇ ਆ। ਤੇਰੇ ਵਰਗੇ ਨਾਲ ਵੀ ਕਿਤੇ ਦੋ ਤਿੰਨ ਸਾਲ ਪਹਿਲਾਂ ਸੰਪਰਕ ਜਿਹਾ ਬਣਿਆ ਸੀ ਤੇ ਵੇਂਹਦਾ ਰਿਹਾ, ਵੇਂਹਦਾ ਰਿਹਾ ਵੀ ਕੀ ਚੱਲਦਾ ਆ। ਜੋਤਾਂ ਜੀ ਵਾਲਾ ਪਖੰਡ ਵੀ ਤੂੰ ਕੀਤਾ WhatsApp ਤੇ, ਮੈਂ ਉਹ ਵੀ ਵੇਂਹਦਾ ਰਿਹਾ, ਵੇਂਹਦਾ ਰਿਹਾ। ਮੈਂ ਚੁੱਪ ਕਰਕੇ WhatsApp 'ਤੇ ਬੈਠਾ ਰਿਹਾ, ਕੁਝ ਨਹੀਂ ਕੀਤਾ, ਮੈਂ ਵੇਂਹਦਾ ਰਿਹਾ। ਆ ਤੇਰਾ ਪਖੰਡ ਜਿਹੜਾ ਹੁਣ ਤੂੰ ਕ੍ਰਿਸਚਨਾਂ ਵਿਰੁੱਧ ਕੀਤਾ, ਮੈਂ ਸੋਚਦਾ ਸੀ ਚਲ ਕੁਝ ਸਹੀ ਕਰਨਾ ਆਪਾਂ, ਫਿਰ ਮੈਂ ਵੇਖਦਾ ਰਿਹਾ ਤਿੰਨ ਚਾਰ ਮਹੀਨਿਆਂ ਤੋਂ ਵੀ ਕੀ ਆ, ਫਿਰ ਮੈਂ ਸਮਝ ਗਿਆ।
ਕੁਝ ਮੁੱਦੇ ਪ੍ਰਮਾਤਮਾ ਨੇ ਇਹੋ ਜਿਹੇ ਝੋਲੀ ਪਾਏ ਜਿਹੜੇ ਛੇਤੀ ਕਿਸੇ ਹੋਰ ਦੇ ਸਮਝ ਨਹੀਂ ਆਉਂਦੇ, ਪਰ ਸਮਝ ਕਿਸੇ ਕਿਸੇ ਵਿਰਲੇ ਦੇ ਆਉਂਦੇ। ਉਹਨਾਂ ਵਿਰਲਿਆਂ ਚੋਂ ਸ਼ਾਇਦ ਦਾਸ ਵੀ ਇੱਕ ਹੈ। ਪਰ ਮੈਂ ਤੈਨੂੰ ਇੰਨਾ ਕਹਿਣਾ ਵੀ ਜਿਹੜਾ ਮੁੱਦਾ ਤੂੰ ਚੁੱਕਿਆ ਨਾ ਹੁਣ ਪਖੰਡ ਵਾਲਾ, ਇਹ ਤੇਰੇ ਕੋਲ ਤਾਂ ਨਹੀਂ ਸੁਲਝਣਾ, ਪਰ ਅਸੀਂ ਸੁਲਝਾਵਾਂਗੇ। ਇਹ ਪਖੰਡ ਦੇ ਪਿੱਛੇ ਬੈਠਾ ਕੌਣ, ਉਹ ਵੀ ਸੁਲਝਾਵਾਂਗੇ। ਇਹ ਪਖੰਡ ਚਲਾਇਆ ਕਾਹਦੇ ਵਾਸਤੇ, ਉਹ ਵੀ ਲੋਕਾਂ ਨੂੰ ਦੱਸਾਂਗੇ। ਮੈਂ ਪਿਛਲੀ ਵੀਡੀਓ ਉੱਤੇ ਬਣਾਈ ਹੋਈ ਆ। ਹੁਣ ਅੱਗੇ ਅੱਗੇ ਤੇਰੇ ਪਿੱਛੇ ਹੀ ਆ ਮੈਂ, ਤੂੰ ਅੱਗੇ ਅੱਗੇ ਚੱਲ, ਤੇਰੇ ਪਿੱਛੇ ਪਿੱਛੇ ਮੈਂ ਚੱਲਦਾ। ਫੇਰ ਵੇਖਦੇ ਆਂ ਵੀ ਤੂੰ ਕੀ ਭਾਅ ਪੈਂਦੀ। ਤੂੰ ਤਿਆਰੀ ਕਰ ਲਾ, ਤੇਰੇ ਪਖੰਡ ਦਾ ਹੁਣ ਬਸ ਭਾਂਡਾ ਫੁੱਟਣ ਵਾਲਾ।